ਮੋਗਾ ਦੇ ਪਿੰਡ ਚੁਗਾਵਾਂ ਤੇ ਬਿਲਾਸਪੁਰ ਵਿੱਚ ਵੀ NIA ਦੇ ਵੱਲੋਂ ਵੱਡੀ ਰੇਡ ਕੀਤੀ ਗਈ ਹੈ। 22-23 ਸਾਲਾ ਨੌਜਵਾਨ ਰਵਿੰਦਰ ਸਿੰਘ ਦੇ ਕੋਲੋਂ NIA ਨੇ ਉਸਦੇ ਮੋਬਾਈਲ ਦੇ ਬਾਰੇ ਚ ਪੁੱਛਗਿੱਛ ਕੀਤੀ ਗਈ ਹੈ। ਰਵਿੰਦਰ ਸਿੰਘ ਮੁਤਾਬਕ ਉਸਦਾ ਮੋਬਾਈਲ ਗੁੰਮ ਹੋ ਗਿਆ ਸੀ ਤੇ ਪੁਲਿਸ ਨੇ ਉਸੇ ਸੰਬੰਧੀ ਉਸ ਤੋਂ ਕਾਲ ਡਿਟੇਲ ਦੀ ਜਾਣਕਾਰੀ ਮੰਗੀ ਸੀ। ਇਸ ਤੋਂ ਇਲਾਵਾ ਇੱਕ ਨਸ਼ਾ ਤਸਕਰ ਰਾਮ ਸਿੰਘ ਦੇ ਘਰ ਵੀ ਪੁਲਿਸ ਦੇ ਰੇਡ ਕੀਤੀ ਹੈ। ਹਾਲਾਂਕਿ ਰਾਮ ਸਿੰਘ ਘਰ ਨਹੀਂ ਮਿਲਿਆ ਤਾਂ ਉਸ ਦੀ ਪਤਨੀ ਤੋਂ ਪੁੱਛਗਿੱਛ ਕੀਤੀ ਗਈ ਹੈ। ਰਾਮ ਸਿੰਘ ਤੇ NDPS act ਦੇ ਕਈ ਮਾਮਲੇ ਦਰਜ ਨੇ ਤੇ ਉਹ ਜੇਲ੍ਹ ਵਿੱਚ ਵੀ ਰਿਹਾ ਹੈ।
ਵੀਰ, ਕੀ ਨਾਂ ਤੁਹਾਡਾ?
ਵੀਰੇ, ਮੇਰਾ ਨਾਮ ਸਿਮਰਨਜੀਤ ਕੌਰ ਹੈ।
ਅੱਜ ਪਤਾ ਲੱਗਿਆ ਕਿ ਤੁਹਾਡੇ ਪਿੰਡ ਵਿੱਚ NIA ਦੀ ਰੇਡ ਪਈ ਆ, ਤੁਹਾਡੇ ਘਰੇ ਪਈ ਆ, ਕੀ ਕਿਹਦੇ ਬਾਰੇ ਪੁੱਛਗਿੱਛ ਕੀਤੀ, ਕੌਣ ਸੀ?
ਹਾਂਜੀ। ਇਹਨਾਂ ਨੇ ਮੇਰੇ ਘਰਦਿਆਂ ਬਾਰੇ ਪੁੱਛਗਿੱਛ ਕੀਤੀ। ਅਸੀਂ ਸੁਬਾਹ ਸੁੱਤੇ ਪਏ ਸੀ, ਸਾਡਾ ਮੇਨ ਗੇਟ ਖੁੱਲ੍ਹਾ ਸੀ, ਡਾਇਰੈਕਟ ਹੀ ਸਾਡੇ ਅੰਦਰ ਆ ਕੇ ਪੁਲਿਸ ਨੇ ਮੇਰਾ ਗੇਟ ਖੜਕਾਇਆ। ਗੇਟ ਖੜਕਾ ਕੇ ਉਹਨਾਂ ਨੇ ਮੈਨੂੰ ਪੁੱਛਗਿੱਛ ਕੀਤੀ, ਸਾਰੇ ਮੈਨੂੰ ਡਰਾਵੇ ਦਿੱਤੇ, ਕਿੱਥੇ ਆ ਕਿੱਥੇ ਨਹੀਂ, ਕੀ ਵਾਕਾ ਹੋਇਆ। ਇਹਨਾਂ ਨੇ ਸਾਰੀ ਸਾਡੇ ਘਰ ਦੇ ਵਿੱਚ ਤਲਾਸ਼ੀ ਕੀਤੀ। ਇਹਨਾਂ ਨੇ ਬਹੁਤ ਜਾਣੇ ਸੀ, ਦੋ ਗੱਡੀਆਂ ਸੀਗੀਆਂ। 2 ਸਾਲ ਹੋ ਗਏ, ਪਹਿਲਾਂ ਜੇਲ੍ਹ ਦੇ ਵਿੱਚੋਂ ਆਇਆ ਸੀ, ਕੋਈ ਗੱਲਬਾਤ ਕੋਈ ਨਹੀਂ ਹੈਗੀ। ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ। ਇਹਨਾਂ ਨੇ ਮੇਰੇ ਬੱਚੇ ਆ ਛੋਟੇ।
ਕਿੰਨੇ ਵਜੇ ਆ ਗਏ ਸੀ ਰੇਡ ਕਰਨ?
ਸੁਬਾਹ 4:30 ਵਜੇ ਰੇਡ ਕਰਨ ਆ ਗਏ ਸੀਗੇ।
ਕੋਈ ਪੰਚਾਇਤ ਦਾ ਨੁਮਾਇੰਦਾ?
ਕੋਈ ਇਹਨਾਂ ਨੇ ਮੈਂਬਰ ਨਹੀਂ ਸੱਦਿਆ, ਕੋਈ ਪੰਚਾਇਤ ਨਹੀਂ ਸੱਦੀ। ਸੁਬਾਹ 5:30 6 ਵਜੇ ਗਏ ਆ, ਕਹਿੰਦੇ ਅਸੀਂ ਸਰਪੰਚ ਕੋਲੇ ਜਾਂਦੇ ਹਾਂ। ਹੁਣ ਅਸੀਂ ਸਰਪੰਚ ਦੇ ਮੋਹਤਬਾਰ ਕੋਲੇ ਗਏ ਸੀ, ਕੋਈ ਉਹ ਕਹਿੰਦੇ ਸਾਡੇ ਕੋਲੇ ਕੋਈ ਬੰਦਾ ਨਹੀਂ ਆਇਆ ਹੈਗਾ, ਕੋਈ ਮੇਰੇ ਪਤੀ ਦਾ ਨਾਮ ਰਾਮ ਸਿੰਘ ਸੀਗਾ ਜੀ।
ਕੀ ਨਾਂ ਸੀ ਤੁਹਾਡੇ ਪਤੀ ਦਾ? ਤੇ ਪਹਿਲਾਂ ਕਿਹੜੇ ਮਾਮਲੇ 'ਚ ਸੀਗਾ ਇਹ?
ਗੋਲੀਆਂ ਪਾਈਆਂ ਸੀ ਪਹਿਲਾਂ ਵੀ, ਨਜਾਇਜ਼ ਹੀ ਫੜਿਆ ਗਿਆ ਸੀਗਾ ਵੀਰੇ, ਤੇ ਉਹਨਾਂ ਨੇ ਗੋਲੀਆਂ ਪਾ ਕੇ ਇਹਨਾਂ ਨੂੰ ਧੱਕਤਾ ਤੇ ਹੁਣ ਫੇਰ 2 ਸਾਲ ਕੱਟ ਕੇ ਅਸੀਂ ਜ਼ਮਾਨਤ ਕਰਾਈ, 7-8 ਮਹੀਨੇ ਹੋਏ ਸੀ ਉਹਨੂੰ ਬਾਹਰ ਆਏ ਨੂੰ। ਹੁਣ ਲੋਕਾਂ ਨੇ ਆਏ, ਇਹਨਾਂ ਨੇ ਪੁਲਿਸ ਨੇ ਆਏ ਕੀਤਾ ਸਾਡੇ ਨਾਲ।
ਹੁਣ ਕੀ ਕੰਮ ਕੀ ਕਰਦਾ ਸੀ?
ਟੂਟੀਆਂ ਦਾ ਕੰਮ ਕਰਦਾ, ਕਿਤੇ ਦਿਹਾੜੀ ਕਿਸੇ ਨਾਲ ਚਲਿਆ ਜਾਂਦਾ, ਕਦੇ ਕਿਸੇ ਨਾਲ। ਸਾਡੇ ਛੋਟੇ ਛੋਟੇ ਬੱਚੇ ਆ, ਕੰਮ ਧੰਦਾ ਕਰੀਦਾ, ਦਿਹਾੜੀਦਾਰ ਹੈਗੇ ਆ।
ਤੁਹਾਡੇ ਤੋਂ ਕੀ ਪੁੱਛਗਿੱਛ ਕੀਤੀ?
ਉਹ ਕਹਿੰਦੇ ਕਿੱਥੇ ਆ, ਕਿੱਥੇ ਗਿਆ ਸੀ? ਕਿਹਾ ਵੀ ਸਾਨੂੰ ਕੀ ਪਤਾ ਕਿੱਥੇ ਆ, ਅਸੀਂ ਕਿਹਾ ਕੰਮ ਤੇ ਗਿਆ ਵਾ। ਤੇ ਉਹਨਾਂ ਨੇ ਬਿਆਨ ਲਿੱਤੇ, ਲਿਖ ਕੇ ਸਾਈਨ ਕਰਵਾਏ ਦੋ ਜਗ੍ਹਾ ਤੇ, ਤੇ ਚਲੇ ਗਏ। ਫੇਰ ਮੁੜ ਘੁੜ ਕੇ ਆਈ ਜਾਣ, ਗਲੀ ਦੇ ਵਿੱਚ ਖੜੇ ਰਹੀ ਗੱਡੀ ਉਹਦੇ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਜੀ, ਸਾਡਾ ਇਨਸਾਫ ਕੀਤਾ ਜਾਵੇ।
ਹੁਣ ਅਸੀਂ ਇਹ ਵੀ ਇਨਸਾਫ ਕੀਤਾ ਜਾਵੇ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਨਜਾਇਜ਼ ਤੰਗ ਕੀਤਾ ਜਾਂਦਾ। ਅਸੀਂ ਦਿਹਾੜੀਦਾਰ ਹੈਗੇ, ਸਾਨੂੰ ਰੋਟੀ ਵੀ ਕਮਾ ਕੇ ਨਹੀਂ ਖਾਣ ਦਿੰਦੇ। ਇੰਨਾ ਕੁ ਤਾਂ ਬੰਦਾ ਸੋਚੇ, ਬੱਚੇ ਪਾਲਣੇ ਅਸੀਂ ਛੋਟੇ ਛੋਟੇ, ਸਾਨੂੰ ਨਜਾਇਜ਼ ਬੇਘਰ ਆ ਕੇ ਸੁਬਾਹ ਤੜਕੇ 4 ਵਜੇ ਦੇ ਬੱਚੇ ਉੱਠੇ ਆ, ਬੇਘਰ ਹੋਏ ਫਿਰਦੇ ਆ ਅਸੀਂ।
ਅੱਜ ਤੁਹਾਡੇ ਘਰੇ NIA ਦੀ ਰੇਡ ਹੋਈ ਸੀਗੀ ਤੇ ਕੀ ਚੱਕਰ ਸੀਗਾ, ਕੀ ਕਾਰਨ ਸੀ?
ਹਾਂਜੀ। ਵੀਰੇ, ਮੇਰਾ ਪੁਰਾਣਾ ਸਿਮ ਸੀ ਜੀ, ਫੋਨ ਡਿੱਗ ਗਿਆ ਜੀ, ਐਂ ਕਰਕੇ ਮੈਨੂੰ ਤਾਂ ਪਤਾ ਨਹੀਂ, ਵੀਰੇ ਪੁੱਛ ਦੱਸ ਕਰਕੇ ਮੁੜ ਗਏ।
ਹੂੰ। ਹੂੰ। ਕੀ ਕਹਿੰਦੇ ਤੈਨੂੰ ਵੀ ਕੀ ਕੀ ਪੁੱਛਿਆ ਕੀ ਤੇਥੋਂ ਉਹਨਾਂ ਨੇ?
ਮੈਨੂੰ ਜੀ ਐਂ ਪੁੱਛਿਆ ਜੀ, ਕਹਿੰਦੇ ਸਿਮ ਆਇਆ,
ਹੂੰ।
ਉਹ ਮੈਨੂੰ ਕਿਹਾ ਨਹੀਂ ਕੀਤਾ ਨਹੀਂ ਜੀ।
ਤੇ ਕੁਛ ਘਰੋਂ ਤੇਰਾ ਲੈ ਕੇ ਤੇ ਨਹੀਂ ਗਏ ਕੋਈ ਫੋਨ ਵਗੈਰਾ ਜਾਂ ਕੁਛ ਹੋਰ ਆਧਾਰ ਕਾਰਡ?
ਨਹੀਂ ਨਹੀਂ ਜੀ, ਕੁਛ ਨਹੀਂ ਲੈ ਕੇ ਗਏ ਜੀ।
ਤੇ ਤੈਨੂੰ ਕੋਈ ਟਾਈਮ ਦੇ ਕੇ ਗਏ ਹੁਣ ਸਾਡੇ ਕੋਲੇ ਉੱਥੇ ਆਈ ਜਾਂ ਕੁਛ ਵੀ?
ਨਹੀਂ ਨਹੀਂ ਜੀ, ਮੈਨੂੰ ਤਾਂ ਉਹ ਕਹਿੰਦੇ ਕੁਛ ਨਹੀਂ ਜੀ ਕਹਿੰਦੇ।
ਕਿਸੇ ਹੋਰ ਪਰਿਵਾਰਕ ਮੈਂਬਰ ਦਾ ਫੋਨ ਲੈ ਕੇ ਗਏ ਹੁਣ ਜਾਂ ਕੁਛ ਹੋਰ?
ਨਹੀਂ ਜੀ, ਕਿਸੇ ਦਾ ਫੋਨ ਦਾ ਇੱਕ ਦਾ ਫੜਾ ਗਏ ਜੀ, ਨੰਬਰ ਭਲਾ ਲੈ ਗਏ।
ਬਸ ਤੇਰੇ ਫੋਨ ਦਾ ਹੀ ਸੀਗਾ ਵੀ ਤੇਰਾ ਸਿਮ ਕਿੱਥੇ ਚੱਲਦਾ, ਉਹਦੇ ਬਾਰੇ ਦੱਸ, ਉਹਦੇ ਬਾਰੇ ਪੁੱਛਿਆ ਕਿੱਥੇ, ਹੋਰ ਤੈਨੂੰ ਕੁਛ ਕਿਹਾ ਕੁਛ?
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਕੋਈ ਕਿਹਾ ਨਹੀਂ, ਕੁੱਟਿਆ ਮਾਰਿਆ ਨਹੀਂ ਜੀ।